ਦੋਸਤੋ, ਦਸ ਤਰੀਕ ਦੀ ਵੀਡੀਓ, ਇਹ ਤਾਂ ਮਾਹੌਲ ਅਲੱਗ ਹੀ ਕੁਝ ਬਣ ਗਿਆ ਯਾਰ। ਆ ਚੈੱਕ ਕਰੋ ਯਾਰ, ਆ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੱਡਾ ਟਿੱਬਾ ਲੱਗਿਆ ਪਿਆ ਯਾਰ। ਆ ਦੇਖੋ, ਤੇ ਪਾਣੀ ਆ ਚੱਲ ਰਿਹਾ ਹੈ। ਵੇਖ ਸਕਦੇ ਹੋ ਤਸਵੀਰ ਦਸ ਤਰੀਕ ਦੀ ਦੋ ਹਜ਼ਾਰ ਪੱਚੀ ਵੇਰਾਂ। ਤੇ ਪਾਣੀ ਤਾਂ ਡਾਊਨ ਹੈ, ਪਰ ਆ ਨਾ ਢਾਹ ਬਹੁਤ ਲੱਗੀ ਹੋਈ ਯਾਰ। ਆ ਨਾਲ ਨਾਲ ਚੈੱਕ ਕਰੋ ਯਾਰ, ਢਾਹ ਜ਼ਿਆਦਾ ਹੈ। ਸਾਹਮਣੇ, ਉਹ ਸਾਹਮਣੇ ਤੱਕ ਰੇਤਾ ਪੈ ਗਿਆ। ਉਧਰ ਵੀ ਚੱਲ ਰਿਹਾ ਪਾਣੀ, ਉਧਰ ਜ਼ਿਆਦਾ ਚੱਲ ਰਿਹਾ ਮੇਰੇ ਹਿਸਾਬ ਨਾਲ, ਤੇ ਇੱਧਰ ਘੱਟ ਚੱਲ ਰਿਹਾ। ਵੇਖੋ, ਇੱਦਾਂ ਰੇਤ ਜਿਹੜੀ ਏ ਡਿੱਗ ਰਹੀ ਏ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਨੇ ਕਿ ਸਾਨੂੰ ਕਮੈਂਟਾਂ 'ਚ ਦੱਸੋ ਕਿੱਥੇ ਕਿੱਥੇ ਜ਼ਿਆਦਾ ਇਸ ਟਾਈਮ ਮਾਰ ਪੈ ਰਹੀ ਏ, ਕਿ ਜਿਹੜੀ ਢਾਹ ਲੱਗੀ ਹੋਈ ਏ। ਆਹ ਆਵਾਜ਼ ਚੈੱਕ ਕਰੋ, ਵਾਹ! ਸਿਰਫ ਆਹ ਕੋ ਪਾਣੀ ਚੱਲਦਾ ਜਾਂ ਉਧਰ ਚੱਲਦਾ ਪਿਆ। ਤੇ ਆਪਾਂ ਤੁਹਾਨੂੰ ਉਧਰ ਵੀ ਲੈ ਚੱਲਦੇ ਹਾਂ ਅੱਗੇ ਵੀ। ਤਸਵੀਰ ਚੈੱਕ ਕਰੋ ਦਸ ਤਰੀਕ ਦੀ। ਆਵੇ ਸਾਰੇ ਨਲੀਆਂ ਨੁਲੀਆਂ ਜੀ ਬੰਦ ਹੋ ਗਈਆਂ ਯਾਰ, ਪਾਣੀ ਕਾਫੀ ਡਾਊਨ ਹੋ ਗਿਆ। ਤੇ ਕਮੈਂਟਾਂ 'ਚ ਸਾਨੂੰ ਇਹ ਜ਼ਰੂਰ ਦੱਸੋ ਵੀ ਢਾਹ ਜਿਹੜੀ ਏ ਕਿੱਥੇ ਕਿੱਥੇ ਜ਼ਿਆਦਾ ਹੁਣ ਇਸ ਟਾਈਮ ਚੱਲ ਰਹੀ, ਕਿਉਂਕਿ ਉੱਪਰ ਵੀ ਚੜ੍ਹਦੇ ਨੂੰ ਜ਼ਿਆਦਾ ਹੈ ਜਿੰਨੇ ਕੁ ਸਾਡੇ ਬਾਈ ਦੱਸ ਰਹੇ ਨੇ। ਆਹ ਦੇਖੋ, ਇੱਥੇ ਵੀ ਮੇਰੇ ਹਿਸਾਬ ਨਾਲ ਸਾਹਮਣੇ ਰੇਤ ਲੱਗ ਗਈ। ਆਹ ਦੇਖ ਸਕਦੇ ਹੋ।